Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਰੋਕਲੀ ਦੀ ਸਬਜੀ ਬਣਾਵਾਂਗੇ। ਇਹਨੂੰ ਆਪਾਂ ਰਾਗੀ ਦੀ ਰੋਟੀ ਨਾਲ ਖਾਵਾਂਗੇ। ਆਪਾਂ ਜੀ ਬਹੁਤ ਹੀ ਘੱਟ ਮਸਾਲਿਆਂ ਵਿੱਚ ਬਰੋਕਲੀ ਤਿਆਰ ਕਰਾਂਗੇ ਤੇ ਬਹੁਤ ਹੀ ਸਿੰਪਲ ਤਰੀਕੇ ਨਾਲ ਖੇਤਾਂ ਵਿੱਚੋਂ ਆਪਾਂ ਬਰੋਕਲੀ ਤੋੜਾਂਗੇ ਤੇ ਬਰੋਕਲੀ ਜੀ ਬਹੁਤ ਹੀ ਝਟਪਟ ਬਣ ਕੇ ਤਿਆਰ ਹੋ ਜਾਏਗੀ ਤੇ ਬਹੁਤ ਹੀ ਘੱਟ ਮਸਾਲਿਆਂ ਵਿੱਚ ਤੇ ਬਹੁਤ ਹੀ ਜ਼ਿਆਦਾ ਸਵਾਦ। ਆਪਾਂ ਬਰੋਕਲੀ ਦੇ ਪੱਤੇ ਵਗੈਰਾ ਲਾਹ ਦੇਵਾਂਗੇ। ਇਹਦੇ ਪੱਤਿਆਂ 'ਚ ਤੁਸੀਂ ਆਲੂ ਪਾ ਕੇ ਭੁਰਜੀ ਵੀ ਬਣਾ ਸਕਦੇ ਹੋ, ਸਾਗ ਵਿੱਚ ਵੀ ਵਰਤੋਂ ਕਰ ਸਕਦੇ ਹੋ। ਬਰੋਕਲੀ ਨੂੰ ਆਪਾਂ ਕੱਟ ਲਿਆ, ਆਪਾਂ ਇਹਦੇ ਡੰਡਲ ਦੀ ਵੀ ਵਰਤੋਂ ਕਰਾਂਗੇ। ਡੰਡਲ ਵਿੱਚ ਵੀ ਬਰੋਕਲੀ ਤਰ੍ਹਾਂ ਬਹੁਤ ਜ਼ਿਆਦਾ ਗੁਣ ਪਾਏ ਜਾਂਦੇ ਹਨ ਤੇ ਇੱਕ ਸਬਜ਼ੀ ਦਾ ਸਵਾਦ ਕਈ ਗੁਣਾ ਇਹਦੇ ਨਾਲ ਵੱਧ ਜਾਂਦਾ ਹੈ ਤੇ ਸਬਜ਼ੀ ਜਿਹੜੀ ਹੈ ਉਹ ਕਰਾਰੀ ਬਣਦੀ ਹੈ। ਕੂਲੇ ਕੂਲੇ ਡੰਡਲ ਆਪਾਂ ਲਵਾਂਗੇ, ਇਹਨਾਂ ਨੂੰ ਛਿੱਲ ਬਣਾ ਕੇ ਇਹਨਾਂ ਨੂੰ ਛੋਟੇ ਛੋਟੇ ਆਕਾਰ ਵਿੱਚ ਕੱਟ ਲਵਾਂਗੇ ਜੀ। ਜਿਹੜੇ ਕੂਲੇ ਡੰਡਲ ਹੋਏ ਉਹਨਾਂ ਨੂੰ ਆਪਾਂ ਲੈ ਲਾਂਗੇ। ਤੇ ਇੱਧਰ ਆਪਾਂ ਪਿਆਜ਼, ਹਰੀ ਮਿਰਚ, ਟਮਾਟਰ ਇਹ ਕੱਟ ਲਿਆ ਏ ਤੇ ਡੰਡਲ ਵੀ ਆਪਾਂ ਕੱਟ ਲਿਆ। ਆਪਾਂ ਪਾਲਕ ਦੀ ਵੀ ਵਰਤੋਂ ਕਰਾਂਗੇ। ਹਰੀ ਮਿਰਚ ਮੈਂ ਥੋੜ੍ਹੀ ਜ਼ਿਆਦਾ ਲਈ ਏ ਕਿਉਂਕਿ ਇਹ ਬਹੁਤ ਘੱਟ ਕੌੜੀ ਏ ਮਿਰਚ। ਤੇ ਇੱਧਰ ਆਲੂਆਂ ਨੂੰ ਆਪਾਂ ਪਾਣੀ ਵਿੱਚ ਰੱਖ ਲਿਆ, ਇੱਕ ਆਲੂ ਕੱਟਿਆ ਤੇ ਬਰੋਕਲੀ ਆਪਾਂ ਕੱਟ ਲਈ। ਤੇਲ ਗਰਮ ਕਰਾਂਗੇ, ਤੇਲ ਵਿੱਚ ਪਿਆਜ਼, ਹਰੀ ਮਿਰਚ, ਟਮਾਟਰ ਇਹ ਪਾ ਕੇ ਕੁਛ ਦੇਰ ਭੁੰਨਾਂਗੇ। ਆਪਾਂ ਇਹਨਾਂ ਨੂੰ ਬਹੁਤ ਹੀ ਘੱਟ ਸਾਰਿਆਂ ਨੂੰ ਭੁੰਨਣਾ ਹੈ। ਤੇ ਜਦੋਂ ਥੋੜ੍ਹੇ ਜਿਹੇ ਸੌਫਟ ਹੋ ਗਏ 3-4 ਮਿੰਟ ਬਾਅਦ, ਤੇ ਆਪਾਂ ਬਰੋਕਲੀ ਦੇ ਜਿਹੜੇ ਡੰਡਲ ਲਏ ਆ ਉਹਨਾਂ ਨੂੰ ਪਾ ਕੇ ਭੁੰਨਾਂਗੇ। ਇਹਨੂੰ ਆਪਾਂ ਕੁਛ ਦੇਰ ਢੱਕ ਦਾਂਗੇ ਕਿਉਂਕਿ ਜਿਹੜੇ ਡੰਡਲ ਆ ਥੋੜ੍ਹੇ ਜਿਹੇ ਸੌਫਟ ਹੋ ਸਕਣ। ਆਪਾਂ ਇਹਨਾਂ ਦਾ ਕਰੰਚੀਪਨ ਆ ਉਹ ਵਿੱਚ ਹੀ ਰਹਿਣ ਦੇਣਾ, ਆਪਾਂ ਬਹੁਤ ਜ਼ਿਆਦਾ ਇਹਨਾਂ ਨੂੰ ਭੁੰਨਣਾ ਨਹੀਂ ਕਿਸੇ ਨੂੰ ਵੀ ਵਿੱਚ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਹਿਲਾ ਦੇਵਾਂਗੇ ਤੇ ਇਹਦੇ ਵਿੱਚ ਆਪਾਂ ਆਲੂ ਪਾ ਦਾਂਗੇ। ਆਪਾਂ 5 ਕੁ ਮਿੰਟ ਪਕਾਵਾਂਗੇ ਤਾਂ ਕਿ ਆਲੂ ਥੋੜ੍ਹੇ ਜਿਹੇ ਸੌਫਟ ਹੋ ਸਕਣ। ਤੇ ਮਸਾਲਿਆਂ ਵਿੱਚ ਆਪਾਂ ਨਮਕ, ਹਲਦੀ, ਕਾਲੀ ਮਿਰਚ, ਧਨੀਆ ਪਾਊਡਰ, ਆਪਾਂ ਜ਼ਿਆਦਾ ਮਸਾਲਿਆਂ ਦੀ ਵਰਤੋਂ ਨਹੀਂ ਕਰਾਂਗੇ। ਤੁਸੀਂ ਜ਼ਿਆਦਾ ਖਾਂਦੇ ਹੋ ਤਾਂ ਲਾਲ ਮਿਰਚ ਪਾ ਸਕਦੇ ਹੋ। ਤੇ ਇਹਦੇ ਉੱਪਰ ਹੀ ਆਪਾਂ ਬਰੋਕਲੀ ਤੇ ਪਾਲਕ ਨਾਲ ਹੀ ਪਾ ਦਾਂਗੇ ਕਿਉਂਕਿ ਆਲੂ ਆਪਣੇ ਤਕਰੀਬਨ ਬਣ ਹੀ ਗਏ ਆ ਤੇ ਬਰੋਕਲੀ ਬਹੁਤ ਜਲਦੀ ਬਣ ਜਾਂਦੀ ਤੇ ਪਾਲਕ ਵੀ ਬਹੁਤ ਜਲਦੀ ਬਣ ਜਾਂਦੀ। ਪਾਲਕ ਵਿੱਚ ਵੀ ਬਹੁਤ ਜ਼ਿਆਦਾ ਗੁਣ ਹੁੰਦੇ ਹਨ। ਤੇ ਇਹ ਤੁਸੀਂ ਸਬਜ਼ੀ ਬਣਾਓਗੇ, ਤੁਹਾਡਾ ਬਾਰ-ਬਾਰ ਬਣਾਉਣ ਨੂੰ ਦਿਲ ਕਰੇਗਾ। ਬਹੁਤ ਹੀ ਸਿੰਪਲ ਤਰੀਕੇ ਨਾਲ ਤੇ ਬਹੁਤ ਹੀ ਸਵਾਦ ਬਣਦੀ ਹੈ। ਜਿਹੜਾ ਵੀ ਖਾਏਗਾ ਤੁਹਾਡੀ ਤਾਰੀਫ ਕੀਤੇ ਬਿਨਾਂ ਰਹਿ ਨਹੀਂ ਸਕੇਗਾ। ਆਪਾਂ ਕੁਛ ਦੇਰ ਢੱਕ ਦਾਂਗੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਸਬਜ਼ੀ ਆਪਣੀ ਤਕਰੀਬਨ ਜੀ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਉੱਤੇ ਅਦਰਕ ਕੱਦੂਕਸ਼ ਕੀਤਾ ਹੋਇਆ 1 ਚਮਚ ਛੋਟਾ ਤੇ ਧਨੀਆ, ਹਰਾ ਧਨੀਆ ਕੱਟਿਆ ਹੋਇਆ ਬਰੀਕ ਬਰੀਕ, ਉਹ ਪਾਵਾਂਗੇ। ਸਬਜ਼ੀ ਆਪਣੀ ਬਿਲਕੁਲ ਤਿਆਰ ਹੈ ਜੀ। ਆਪਾਂ ਇਹਨੂੰ ਰਾਗੀ ਦੀ ਰੋਟੀ ਨਾਲ ਸਰਵ ਕਰਾਂਗੇ। ਨਾਲ ਆਪਾਂ ਦਹੀਂ ਲਿਆ, ਨਾਲ ਆਪਾਂ ਲੱਸੀ ਲਈ। ਤੁਸੀਂ ਚਾਹੋ ਤਾਂ ਨਿੰਬੂ ਵੀ ਨਿਚੋੜ ਦਿਓ, ਇਸ ਨਾਲ ਇਹਦਾ ਟੇਸਟ ਬਹੁਤ ਵਧੀਆ ਲੱਗਦਾ। ਆਪਾਂ ਇਹਦੇ ਤੇ ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ, ਇਸ ਨਾਲ ਇਹਦਾ ਟੇਸਟ ਆ ਜਿਹੜਾ ਹੋਰ ਵੀ ਜ਼ਿਆਦਾ ਵੱਧ ਜਾਵੇਗਾ। ਤੁਸੀਂ ਵੀ ਜੇ ਜ਼ਰੂਰ ਤਿਆਰ ਕਰਿਓ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।